ਦੋਸਤੋ, ਕੱਲ੍ਹ ਇੱਕ ਲਾਈਵ ਹੋਏ ਸੀਗੇ ਗੁਰਾਇਆਂ ਦੇ ਵਿੱਚ, ਦਰਦਨਾਕ ਹਾਦਸਾ ਜਿਹੜਾ ਵਾਪਰਿਆ ਸੀ, ਜਿਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਮੌਤ ਹੋਈ ਸੀ। ਉਸ ਖਬਰ ਨੂੰ ਲੈ ਕੇ ਅਪਡੇਟ ਦੇਣ ਜਾ ਰਹੇ ਹਾਂ ਤੁਹਾਨੂੰ ਕਿ ਉਸ ਜਿਹੜਾ ਨੌਜਵਾਨ ਦੀ ਪਹਿਚਾਣ ਜਿਹੜੀ ਹੈ ਭਵਿਆ ਕਸ਼ਯਪ ਦੇ ਨਾਂ ਤੇ ਹੋਈ ਸੀ। 23 ਸਾਲ ਦਾ ਜਿਹੜਾ ਲਾਅ ਦਾ ਜਿਹੜਾ ਵਿਦਿਆਰਥੀ ਸੀਗਾ, ਜਿਹੜਾ ਯੂਨੀਵਰਸਿਟੀ ਦੇ ਵਿੱਚ, ਲਵਲੀ ਯੂਨੀਵਰਸਿਟੀ ਦੇ ਵਿੱਚ ਸਟੱਡੀ ਕਰਦਾ ਸੀਗਾ, LLB ਕਰ ਰਿਹਾ ਮੁੰਡਾ ਤੇ ਲੁਧਿਆਣਾ ਦਾ ਜਿਹੜਾ ਰਹਿਣ ਵਾਲਾ ਸੀਗਾ। ਜਿਹੜੇ ਕੱਲ੍ਹ ਇੱਕ ਸ਼ਸ਼ੋਪੰਜ ਬਣਿਆ ਹੋਇਆ ਸੀਗਾ ਕਿ ਮੋਟਰਸਾਈਕਲ ਜਿਹੜਾ ਬੁਲਟ ਮੋਟਰਸਾਈਕਲ ਸੀਗਾ ਨੌਜਵਾਨ ਦਾ, ਉਹਦੇ ਉੱਪਰ ਦੋ ਹੈਲਮਟ ਸੀਗੇ। ਉਹ ਵੀ ਗੱਲ ਕਲੀਅਰ ਹੋਈ ਹੈ। ਉਹਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਜਿਹੜਾ ਇਕੱਲਾ ਹੀ ਆਪਣੀ ਪੜ੍ਹਾਈ ਖਤਮ ਕਰਕੇ ਯੂਨੀਵਰਸਿਟੀ ਤੋਂ ਵਾਪਸ ਲੁਧਿਆਣਾ ਨੂੰ ਆ ਰਿਹਾ ਸੀਗਾ ਤੇ ਉਹਦੇ ਜਿਹੜੇ ਮੋਟਰਸਾਈਕਲ ਤੇ ਦੋ ਹੈਲਮਟ ਉਹਨੇ ਟੰਗੇ ਹੁੰਦੇ ਸੀਗੇ ਕਿ ਜੇਕਰ ਕੋਈ ਉਹਦਾ ਦੋਸਤ ਮਿੱਤਰ ਜੇਕਰ ਕੋਈ ਨਾਲ ਜਾਂਦਾ ਹੈ ਜਾਂ ਯੂਨੀਵਰਸਿਟੀ ਤੋਂ ਵਾਪਸ ਆਉਂਦਾ ਤੇ ਦੂਸਰਾ ਹੈਲਮਟ ਜਿਹੜਾ ਉਹਨੂੰ ਉਹ ਦੇ ਦਿੰਦਾ ਸੀਗਾ ਕਿ ਉਹ ਪਿੱਛੇ ਬੈਠਾ ਜਿਹੜਾ ਹੈਲਮਟ ਪਾ ਲਵੇ। ਇੱਕ ਸੀਸੀਟੀਵੀ ਜਿਹੜੀ ਹੈ, ਐਕਸਕਲੂਸਿਵ ਸੀਸੀਟੀਵੀ ਵੀ ਕੱਲ੍ਹ ਦੇ ਹਾਦਸੇ ਦੀ ਹੁਣ ਤੁਹਾਡੇ ਸਕਰੀਨ ਦੇ ਉੱਪਰ ਦਿਖਾਉਣ ਜਾ ਰਹੇ ਹਾਂ। ਉਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਗੱਡੀ ਦੀ ਜਿਹੜੀ ਸਵਿਫਟ ਗੱਡੀ ਦੀ ਸਪੀਡ ਕਿੰਨੀ ਤੇਜ਼ ਸੀਗੀ। ਜਿਹੜਾ ਨੌਜਵਾਨ ਸੀਗਾ ਭਵਿਆ, ਉਹ ਆਪਣੀ ਸਾਈਡ ਤੇ ਆ ਰਿਹਾ ਸੀਗਾ। ਜਿਹੜੀ ਸਵਿਫਟ ਗੱਡੀ ਹੈ ਕਿਵੇਂ ਘੁੰਮ ਕੇ ਜਿਹੜੀ ਹੈ ਉਹਦੇ ਵਿੱਚ ਵੱਜਦੀ ਪਈ ਹੈ ਤੇ ਜਿਹੜਾ ਬੁਲਟ ਮੋਟਰਸਾਈਕਲ ਹੈ ਕਿਸ ਤਰੀਕੇ ਨਾਲ ਪਲਟੀਆਂ ਖਾਂਦਾ ਹੋਇਆ ਜਿਹੜਾ ਆ ਰਿਹਾ ਹੈ। ਪਰ ਉਦੋਂ ਤੱਕ ਜਿਹੜਾ ਹੈ ਜਦੋਂ ਹਿੱਟ ਹੋਈ ਹੈ ਗੱਡੀ ਬਾਈਕ ਦੇ ਵਿੱਚ ਤੇ ਬਾਈਕ ਤੋਂ ਭਵਿਆ ਹੈ ਜਿਹੜਾ ਉਹ ਥੈਂ ਉੱਥੇ ਸੜਕ ਦੇ ਉੱਤੇ ਡਿੱਗ ਗਿਆ, ਜਿੱਥੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤੇ ਬਾਈਕ ਜਿਹੜਾ ਹੈ ਉਹ ਪਲਟੀਆਂ ਖਾਂਦਾ ਹੋਇਆ ਕਿਸ ਤਰੀਕੇ ਦੇ ਨਾਲ ਫੁੱਟਪਾਥ ਦੇ ਕੋਲ ਆਇਆ ਤੇ ਉਸ ਤੋਂ ਬਾਅਦ ਜਿਹੜੀ ਗੱਡੀ ਹੈ ਉਹ ਫੁੱਟਪਾਥ ਟੱਪ ਕੇ ਜਿਹੜਾ ਨਾਲੇ ਵਿੱਚ ਜਾ ਡਿੱਗੀ ਹੈ। ਹੁਣ ਪੁਲਿਸ ਨੇ ਜ਼ਰੂਰ ਉਹ ਜਿਹੜਾ ਨੌਜਵਾਨ ਜਿਹੜਾ ਕੱਲ੍ਹ ਕਹਿੰਦਾ ਸੀਗਾ ਮੇਰੇ ਨਾਲ ਡਰਾਈਵਰ ਵਿੱਚ ਸਵਾਰ ਸੀਗਾ, ਡਰਾਈਵਰ ਫਰਾਰ ਹੋ ਗਿਆ, ਪਰ ਪੁਲਿਸ ਨੇ ਜਿਹੜਾ ਹੁਣ ਉਹ ਨੌਜਵਾਨ ਜਿਹੜਾ ਕੋਮਲ ਸਿੰਘ ਹੈ, ਵਾਸੀ ਪਟਿਆਲਾ ਹੈ, ਉਹਦੇ ਖਿਲਾਫ ਜਿਹੜਾ ਮਾਮਲਾ ਜਿਹੜਾ ਦਰਜ ਕੀਤਾ ਹੈਗਾ ਤੇ ਜਿਹੜਾ ਭਵਿਆ ਦੇ ਹੈ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੇ ਬਾਡੀ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਲਓ ਤੁਹਾਡੇ ਸਕਰੀਨ ਦੇ ਉੱਪਰ ਦਿਖਾਉਂਦੇ ਆ ਸੀਸੀਟੀਵੀ ਹਾਦਸੇ ਦੀ ਜਿਹੜੀ ਸਾਹਮਣੇ ਆਈ ਹੈਗੀ ਹੈ, ਕਿਸ ਤਰੀਕੇ ਨਾਲ ਕਿੰਨੀ ਤੇਜ਼ ਰਫ਼ਤਾਰ ਜਿਹੜੀ ਗੱਡੀ ਹੈ ਬਾਈਕ ਦੇ ਵਿੱਚ ਵੱਜਦੀ ਪਈ ਹੈ ਤੇ ਬਾਈਕ ਕਿਸ ਤਰੀਕੇ ਦੇ ਨਾਲ ਪਲਟੀਆਂ ਖਾਂਦਾ ਹੋਇਆ ਜਾ ਰਿਹਾ। ਤੇ ਉਸ ਤੋਂ ਬਾਅਦ ਉਸ ਦੇ ਜਿਹੜੇ ਰਿਸ਼ਤੇਦਾਰ ਹੈ ਭਵਿਆ ਦੇ, ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ, ਪੁਲਿਸ ਦੀ ਕਾਰਵਾਈ ਦੀ ਗੱਲਬਾਤ ਸੁਣਾਉਂਦੇ ਹਾਂ ਤੇ ਹਾਦਸੇ ਦੀਆਂ ਤਸਵੀਰਾਂ ਜਿਹੜੀਆਂ ਦਿਖਾਉਂਦੇ ਹਾਂ ਤੁਹਾਨੂੰ।
ਇੱਕ ਗੁਰਾਇਆਂ ਇੱਕ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਲੱਗਦਾ ਹੈ, ਕੀ ਨਾਂ ਪਤਾ ਹੈ ਤੇ ਕਿੱਦਾਂ ਹੋਇਆ?
ਮੇਰਾ ਰਿਸ਼ਤੇਦਾਰ ਹੈ ਜੀ ਮੁੰਡਾ ਵੈਭਵ ਕਸ਼ਯਪ, ਪੁੱਤਰ ਰੋਹਿਤ ਕਸ਼ਯਪ, ਵਾਸੀ ਬਸੰਤ ਨਗਰ ਲੁਧਿਆਣਾ।
ਹਾਂਜੀ।
ਜੋ ਮੁੰਡਾ LLB ਦੀ ਪੜ੍ਹਾਈ ਲਵਲੀ ਯੂਨੀਵਰਸਿਟੀ ਮੇਂ ਸ਼ੁਰੂ ਕਰ ਰਿਹਾ ਸੀ।
ਠੀਕ ਹੈ ਜੀ।
ਅੱਜ ਆਪਣੀ ਪੜ੍ਹਾਈ ਤੋਂ ਫ੍ਰੀ ਹੋ ਕੇ ਵਾਪਸ ਆਪਣੇ ਘਰ ਲੁਧਿਆਣਾ ਜਾ ਰਿਹਾ ਸੀ।
ਠੀਕ ਹੈ ਜੀ।
ਜਦ ਉਹ ਬਿਰਜੂ ਹਲਵਾਈ ਦੀ ਦੁਕਾਨ ਸਾਹਮਣੇ ਗੁਰਾਇਆ ਪੁੱਜਿਆ, ਤਾਂ ਪਿੱਛੋਂ ਇੱਕ ਸਵਿਫਟ ਕਾਰ, ਜਿਹਨੂੰ ਕੋਮਲ ਸਨ ਆਫ ਅਮਰਜੀਤ ਵਾਸੀ ਪਟਿਆਲਾ ਚਲਾ ਰਿਹਾ ਸੀ।
ਹਾਂਜੀ। ਹਾਂਜੀ। ਹਾਂਜੀ।
ਇਸ ਨੇ ਬਹੁਤ ਤੇਜ਼ ਲਿਆ ਕੇ ਮੁੰਡੇ ਦੇ ਬੁਲਟ ਮੋਟਰਸਾਈਕਲ ਦੇ ਪਿੱਛੇ ਬਹੁਤ ਤੇਜ਼ ਰਫ਼ਤਾਰ ਨਾਲ ਮਾਰੀ।
ਹਾਂ। ਹਾਂਜੀ।
ਇਸ ਕਾਰਨ ਉਸ ਦੇ ਸਿਰ ਵਿੱਚ ਕਾਫੀ ਗੁੱਝੀਆਂ ਸੱਟਾਂ ਲੱਗੀਆਂ।
ਹਾਂਜੀ।
ਉਹਦੀ ਮੌਕੇ ਤੇ ਹੀ ਮੌਤ ਹੋ ਗਈ।
ਹਾਂਜੀ।
ਪੁਲਿਸ ਥਾਣਾ ਗੁਰਾਇਆ ਤੋਂ ਮੌਕੇ ਤੇ ਪਹੁੰਚ ਗਈ ਹੈ।
ਹਾਂਜੀ।
ਜਿਨ੍ਹਾਂ ਨੇ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਰਖਵਾਤੀ ਹੈ।
ਕੀ ਲੱਗਦਾ, ਦੋ ਜਣੇ ਸੀ ਕਿ ਇੱਕ ਹੀ ਸਿੰਗਲ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ, ਆਪਣੀ ਸਟੱਡੀ ਕਰਕੇ ਆ ਰਿਹਾ।
ਓਕੇ।
ਇਹਨਾਂ ਦੇ ਦਾਦਾ ਲੱਗਦੇ ਨੇ।
ਹਾਂਜੀ।
ਉਹ ਪਿੱਛੇ ਪਿੱਛੇ ਜਲੰਧਰ ਤੋਂ ਫਾਰਗ ਹੋ ਕੇ ਆ ਰਹੇ ਸੀ, ਜਿਨ੍ਹਾਂ ਨੇ ਸਾਰਾ ਵਾਕਿਆ ਆਪਣੀ ਅੱਖੀਂ ਵੇਖਿਆ।
ਹਾਂਜੀ, ਕੀ ਗੱਡੀ ਚਾਲਕ ਜਿਹੜਾ ਆ?
ਗੱਡੀ ਚਾਲਕ ਅਜੇ ਮੌਕੇ ਤੇ ਮਿਲਿਆ ਨਹੀਂ, ਪੁਲਿਸ ਪੜਤਾਲ ਕਰ ਰਹੀ ਆ। ਉਹਦੀ ਕਾਰ ਵੀ ਬਹੁਤ ਤੇਜ਼ ਰਫ਼ਤਾਰ ਹੋਣ ਕਾਰਨ ਸਾਈਡ ਤੇ ਪਲਟ ਕੇ ਤੇ ਉੱਥੇ ਹੀ ਖੜੀ ਹੈ, ਸਾਈਡ ਤੇ ਪਲਟ ਗਈ।
ਕੀ ਪ੍ਰਸ਼ਾਸਨ ਮੌਕੇ ਤੇ ਆ ਗਿਆ ਸੀ?
ਪ੍ਰਸ਼ਾਸਨ ਮੌਕੇ ਤੇ ਆ ਗਿਆ ਜੀ।
ਹਾਂਜੀ।
ਇੰਸਪੈਕਟਰ ਗੁਰਦੀਪ ਸਿੰਘ ਮੌਕੇ ਤੇ ਪਹੁੰਚ ਗਿਆ।
ਬੋਡੀ ਜਿਹੜੀ ਹੈ ਜੀ?
ਬੋਡੀ ਸਿਵਲ ਹਸਪਤਾਲ ਫਿਲੌਰ ਰਖਾਤੀ ਹੈ ਜੀ।
Thank you, thank you.
ਜਿਹੜਾ ਇਹ ਹਾਦਸਾ ਵਾਪਰਿਆ ਹੈ, ਕਿੱਦਾਂ ਹੋਇਆ ਇਹ? ਤੁਸੀਂ ਮੌਕੇ ਤੇ ਸੀਗੇ।
ਇਹਦਾ ਮੇਨ ਕਾਰਨ ਸਭ ਤੋਂ ਪਹਿਲਾਂ ਹਾਈਵੇ ਦੇ ਉੱਤੇ ਇੱਥੇ ਪਹਿਲਾਂ ਜੰਗਲੇ ਲੱਗੇ ਹੁੰਦੇ ਸੀ, ਉੱਪਰੋਂ ਕੋਈ ਬੰਦਾ ਥੱਲੇ ਜਾ ਨਹੀਂ ਸੀ ਸਕਦਾ। ਇਹ ਤੋਂ ਬਾਅਦ ਪਤਾ ਨਹੀਂ ਇਹ ਜੰਗਲੇ ਕਿੱਥੇ ਗਏ, ਕਿੱਥੇ ਨਹੀਂ ਗਏ। ਨਾ ਕੋਈ ਉਹਨੂੰ ਲਾਉਣ ਆਉਂਦਾ ਵਾ, ਨਾ ਕੋਈ ਇਹਦੇ ਬਾਰੇ ਕੋਈ ਬਾਤ ਪੁੱਛਦਾ। ਲੋਕ ਇੱਥੋਂ ਗੱਡੀਆਂ ਆਪਣੀਆਂ ਥੱਲੇ ਉਤਾਰਦੇ ਆ, ਜਿਹਦੇ ਨਾਲ ਬਹੁਤ ਹੀ ਭਿਆਨਕ ਹਾਦਸੇ ਵਾਪਰਦੇ ਆ। ਕਈ ਵਾਰੀ ਵਾਪਰ ਚੁੱਕੇ ਆ, ਇੱਕ ਨਹੀਂ ਕਈ ਹਾਦਸੇ ਵਾਪਰ ਚੁੱਕੇ ਆ। ਅੱਜ ਇੱਕ ਉਹ ਬਿਲਕੁਲ ਸਾਹਮਣੇ ਸਾਡੇ ਵੀਰ ਸਾਡਾ ਦੇਖੋ, ਬਹੁਤ ਯੰਗ ਉਮਰ ਦਾ ਬੈਠਾ ਪਿਆ ਵਾ, ਜਿਹਦੀ ਕਿ ਡੈਥ ਹੋ ਗਈ ਹੈ ਇਸੇ ਕਾਰਨ ਕਰਕੇ। ਪ੍ਰਸ਼ਾਸਨ ਨੂੰ ਇਸ ਚੀਜ਼ ਤੇ ਧਿਆਨ ਦੇਣ ਦੀ ਲੋੜ ਆ। ਹਾਈਵੇ ਅਥਾਰਟੀ ਆਫ ਇੰਡੀਆ ਨੂੰ ਅਸੀਂ ਬਹੁਤ ਜ਼ੋਰ ਦੇ ਕੇ ਕਹਿੰਦੇ ਆ, ਇਹ ਕੰਮ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ।
ਇਹ ਹਾਦਸਾ ਕਦੋਂ ਕੁ ਹੋਇਆ, ਕਿੱਦਾਂ ਹੋਇਆ ਇਹ ਸਵਿਫਟ ਗੱਡੀ
ਇਹ 20 ਮਿੰਟ ਪਹਿਲਾਂ ਅਸੀਂ ਆਪਣੀ ਫੈਕਟਰੀ ਦੇ ਬਾਹਰ ਬੈਠੇ ਸੀਗੇ ਤਾਂ ਗੱਡੀ ਇੱਧਰੋਂ ਆ ਰਹੀ ਸੀ ਬਹੁਤ ਤੇਜ਼ ਸਪੀਡ ਤੇ, ਮੋਟਰਸਾਈਕਲ ਵਾਲਾ ਜਾ ਰਿਹਾ ਸੀ ਵਿਚਾਰਾ। ਪਤਾ ਨਹੀਂ ਕੀ ਕਾਰਨ ਹੋਇਆ, ਗੱਡੀ ਇੱਕੋ ਦਮ ਥੱਲੇ ਨੂੰ ਗਈ ਆ। ਇੱਥੋਂ ਘੱਟੋ ਘੱਟ ਨਹੀਂ 100-150 ਮੀਟਰ ਗੱਡੀ ਜਾ ਕੇ ਥੱਲੇ ਦਰਖਤ ਦੇ ਉੱਪਰ ਦੀ ਘੁੰਮ ਕੇ ਗੱਡੀ ਉੱਥੇ ਜਾ ਕੇ ਡਿੱਗਦੀ ਆ।
ਇਹ ਮੋਟਰਸਾਈਕਲ ਦੇ ਦੋ ਹੈਲਮਟ ਟੰਗੇ ਹੋਏ ਆ, ਬੰਦੇ ਕਿੰਨੇ ਸੀਗੇ, ਕੋਈ ਪਤਾ?
ਬਟ ਇਹ ਨਹੀਂ ਦੇਖਣ ਚ ਆਇਆ। ਅਸੀਂ ਕਾਰ ਵਾਲੇ ਨੂੰ ਵੀ ਪੁੱਛਿਆ ਜਿਹੜਾ ਉਹਦੇ ਵਿੱਚੋਂ ਨਿਕਲਿਆ, ਉਹਦੇ ਨਾਲ ਇੱਕ ਉਹਦਾ ਕਹਿੰਦਾ ਮੇਰਾ ਡਰਾਈਵਰ ਸੀ ਨਾਲ, ਉਹ ਗੱਡੀ ਚੋਂ ਨਿਕਲ ਕੇ ਦੌੜ ਗਿਆ। ਉਹ ਬੰਦਾ ਆਪ ਇੱਥੇ ਸੀ, ਅਸੀਂ ਉਹ ਉਹਦੇ ਕੋਲ ਕੱਢਿਆ ਆਪ ਉਹਦੇ ਵਿੱਚੋਂ ਗੱਡੀ ਦੇ ਉਹ।
ਜਿਹੜਾ ਮੁੰਡਾ ਕੋਮਲ?
ਜਿਹੜਾ ਮੁੰਡਾ ਹੁਣ, ਹਾਂਜੀ ਹਾਂਜੀ, ਉਹ ਕਹਿੰਦਾ ਮੈਨੂੰ ਵੀ ਇਸ ਬਾਰੇ ਪਤਾ ਨਹੀਂ ਬੰਦਾ ਇੱਕ ਸੀ ਜਾਂ ਦੋ ਸੀ।
ਅੱਛਾ, ਨਹੀਂ ਮੋਟਰਸਾਈਕਲ ਤੇ ਕਿੰਨੇ ਸੀਗੇ?
ਮੋਟਰਸਾਈਕਲ ਬਾਰੇ ਵੀ ਅਸੀਂ ਉਹਨੂੰ ਪੁੱਛਿਆ।
ਤੇ ਗੱਡੀ 'ਚ ਵੀ ਦੋ ਸੀਗੇ?
ਹੈਂ?
ਗੱਡੀ ਦੇ ਵਿੱਚ ਉਹ ਕਹਿੰਦੇ ਦੋ ਜਣੇ ਸੀਗੇ ਅਸੀਂ।
ਉਹਦੇ ਵਿੱਚ ਕਹਿੰਦੇ ਇੱਕ ਮੇਰਾ ਡਰਾਈਵਰ ਸੀ, ਉਹ ਦੌੜ ਗਿਆ, ਇੱਕ ਮੁੰਡਾ ਇੱਥੇ ਹੀ ਆ।
ਠੀਕ ਹੈ।
ਉਹਦੇ ਦੱਸਣ ਮੁਤਾਬਕ।
ਗਲਤੀ ਮੋਟਰਸਾਈਕਲ ਵਾਲੇ ਤਾਂ ਕਹਿੰਦੇ ਆਪਣੇ ਸਾਈਡ ਤੇ ਸ਼ਾਇਦ ਆ ਰਹੇ ਸੀਗੇ, ਇਹ ਪਿੱਛੋਂ ਗੱਡੀ ਹਿੱਟ ਕੀਤੀ ਉਹਨੇ।
ਮੇ ਬੀ ਇਹ ਆਪਣੀ ਸਾਈਡ ਤੇ ਆਉਂਦਾ ਹੋਵੇ, ਬਟ ਮੇਨਲੀ ਕਾਰਨ ਉਹ ਜਾਂ ਉਹ ਕਾਰ ਵਾਲਾ ਥੱਲੇ ਲਾਹੁਣ ਲੱਗਾ ਹੋਊਗਾ ਸਰਵਿਸ ਰੋਡ ਤੇ, ਜਾਂ ਮੋਟਰਸਾਈਕਲ ਵਾਲਾ ਲਾਹੁਣ ਲੱਗੂਗਾ। ਇੱਥੇ ਦੋਨੇ ਪਾਸੇ ਦੇਖੋ, ਸੜਕ ਦਾ ਦੂਸਰਾ ਪਾਸਾ ਮਨੀਸ਼ ਜੀ ਮਾੜਾ ਜਿਹਾ ਦਿਖਾਇਆ ਇਹਨਾਂ ਨੂੰ, ਹਾਈਵੇ ਅਥਾਰਟੀ ਨੂੰ, ਵੀ ਆਹ ਦੇਖੋ ਕਿੰਨੇ ਕਿਤੇ ਵੀ ਕੋਈ ਜੰਗਲਾ ਹੈਗਾ ਵਾ? ਆਹ ਸਾਰੇ ਜੰਗਲੇ ਹੈ ਨਹੀਂ। ਲੋਕ ਇੱਥੋਂ ਉੱਪਰ ਥੱਲੇ ਗੱਡੀਆਂ ਤਾਰਦੇ ਆ, ਜਿਹੜਾ ਕਿ ਹਾਦਸੇ ਦਾ ਕਾਰਨ ਬਣਦਾ ਵਾ।
ਹਾਈਵੇ ਤੇ ਐਕਸੀਡੈਂਟ ਹੋਇਆ ਗੁਰਾਇਆ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੈਂ ਜੀ ਐਸਆਈ ਗੁਰਦੀਪ ਸਿੰਘ ਆ।
ਠੀਕ ਹੈ ਜੀ।
ਮੈਂ ਥਾਣਾ ਗੁਰਾਇਆ 'ਚ ਤਫਤੀਸ਼ੀ ਲੱਗਾ ਜੀ।
ਠੀਕ ਹੈ ਜੀ।
ਤੇ ਅੱਜ ਮੈਨੂੰ ਸੂਚਨਾ ਮਿਲੀ ਆ ਕੋਈ 4:15 ਵਜੇ ਕਿ ਇੱਕ ਐਕਸੀਡੈਂਟ ਹੋਇਆ ਆ, ਮੋਟਰਸਾਈਕਲ ਐਨਫੀਲਡ ਤੇ ਇੱਕ ਕਾਰ ਆ ਸਵਿਫਟ।
ਠੀਕ ਹੈ ਜੀ। ਠੀਕ ਹੈ।
ਇਹਦਾ ਆਪਸ ਵਿੱਚ ਐਕਸੀਡੈਂਟ ਹੋਇਆ ਆ।
ਠੀਕ ਹੈ ਜੀ।
ਬਿਰਜੂ ਬਰਫੀ ਵਾਲੇ ਦੇ ਕੋਲ।
ਠੀਕ ਹੈ ਜੀ।
ਤੇ ਕਾਰ ਪਲਟੀ ਹੋਈ ਸੀ, ਜਿਹੜੇ ਮੈਂ ਮੌਕੇ ਤੇ ਪੁੱਜਾ ਤੇ ਕਾਰ ਪਲਟੀ ਹੋਈ ਸੀ।
ਹਾਂਜੀ।
ਤੇ ਜੋ ਡਰਾਈਵਰ ਸੀ, ਉਹ ਲੋਕਾਂ ਨੇ ਉਹਨੂੰ ਕਾਬੂ ਕੀਤਾ ਸੀ।
ਠੀਕ ਹੈ ਜੀ।
ਤੇ ਜੋ ਮੋਟਰਸਾਈਕਲ ਚਾਲਕ ਸੀ, ਉਹਦੀ ਮੌਕੇ ਤੇ ਮੌਤ ਹੋ ਚੁੱਕੀ ਸੀ। ਹਾਂ, ਤੇ ਸਿਰ ਉਹਦਾ ਪਿੱਛੋਂ ਫਟਿਆ ਹੋਇਆ ਸੀ। ਸਿਰ ਤੇ ਪੈਟ ਚੈੱਕ ਕੀਤੀ ਤਾਂ ਉਹਦਾ ਫਟਿਆ ਹੋਇਆ ਸੀ ਸਿਰ ਵੀ।
ਠੀਕ ਹੈ।
ਫਟਿਆ ਸੀ, ਪੈਟ ਵੀ।
ਹਾਂਜੀ।
ਹਾਂਜੀ।
ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ?
ਇਹ ਸਰ ਨੌਜਵਾਨ ਹੈ, ਲੁਧਿਆਣੇ ਦਾ ਰਹਿਣ ਵਾਲਾ ਹੈ, ਜਿਹਦੀ ਡੈਥ ਹੋਈ ਹੈ ਜੀ।
ਹਾਂਜੀ।
ਹਾਂਜੀ।
ਲਵਲੀ ਚ ਸੀ?
ਇਹ ਲਵਲੀ ਪ੍ਰੋਫੈਸ਼ਨਲ ਚ ਪੜਦਾ ਸੀ, ਲਾਅ ਕਰ ਰਿਹਾ ਸੀ।
ਠੀਕ ਹੈ ਜੀ।
ਹਾਂਜੀ, ਜੋ ਘਰਦਿਆਂ ਨੇ ਦੱਸਿਆ ਆ।
ਜਿਹੜਾ ਗੱਡੀ ਚਾਲਕ ਫੜ ਲਿਆ?
ਇਹ ਗੱਡੀ ਚਾਲਕ ਫੜਿਆ ਜੀ।
ਠੀਕ ਹੈ ਜੀ।
ਫੜ ਲਿਆ ਆ।
ਕੀ ਕਾਰਵਾਈ ਸਰ?
ਇੱਥੇ ਦੇਖੋ ਜੀ, 304 ਇਹਦਾ ਪਰਚਾ ਦੇਵਾਂਗੇ ਇੱਥੇ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਾਂਗੇ, ਡਿਸਕਸ ਕਰਾਂਗੇ। ਜੋ ਅਫਸਰਾਂ ਨੂੰ ਕਹੋਗੇ, ਆਪਾਂ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ।
ਜਿਹੜੀ ਬੋਡੀ ਬੋਡੀ?
ਜੋ ਬਣਦੀ ਹੈ। ਜੋ ਬੋਡੀ ਹੈ ਸਰ, ਉਹ ਫਿਲੌਰ ਹਸਪਤਾਲ ਵਿੱਚ, ਸਿਵਲ ਹਸਪਤਾਲ ਜਮ੍ਹਾਂ ਕਰਾਤੀ ਹੈ।
ਠੀਕ ਹੈ ਜੀ।
ਹਾਂ, ਕੱਲ੍ਹ ਨੂੰ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਠੀਕ, thank you.